ਜੋ ਕਿ ਪ੍ਰਧਾਨ ਬ੍ਰਾਹਮਣ ਸਭਾ ਪੰਜਾਬ ਤੋਂ ਉਚੇਚੇ ਤੌਰ ਤੇ ਆਏ ਨੇ। ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਸੀਨੀਅਰ ਕਾਂਗਰਸੀ ਆਗੂ, ਆਪਣੇ ਸਾਥੀਆਂ ਦੇ ਸਮੇਤ ਇੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਨੇ। ਤੇ ਹੈ, ਉਹ ਵੀ ਆਪਣੀ ਹਾਜ਼ਰੀ, ਕਾਂਗਰਸ ਸਾਬਕਾ ਮੰਤਰੀ ਰਹੇ, ਉਹ ਵੀ ਇੱਥੇ ਹਾਜ਼ਰੀ ਲਵਾ ਕੇ ਗਏ ਨੇ। ਜਸਵਿੰਦਰ ਸਿੰਘ ਜੀ ਪੂਰਾ ਕੁਰਾਲੀ ਤੋਂ, ਮੁਕੇਸ਼ ਰਾਣਾ ਜੀ ਐਮਸੀ ਕੁਰਾਲੀ ਤੋਂ ਮਤੇ ਆਏ ਨੇ ਜੀ ਇੱਥੇ। ਯੁਵਾ ਬ੍ਰਾਹਮਣ ਸਭਾ ਮੋਰਿੰਡਾ ਤੋਂ ਸੋਗ ਮਤਾ ਆਇਆ ਜੀ। ਖੰਨਾ।
ਵਿਰਾਜਮਾਨ ਬਹੁਤ ਹੀ ਸਨਮਾਨਯੋਗ ਪੰਡਤ ਜੀ, ਇੱਥੇ ਸਾਰੇ ਹੀ ਪਹੁੰਚੀਆਂ ਸੰਗਤਾਂ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਸ਼ਰਮਾ ਜੀ ਨੂੰ ਅੰਤਮ ਸ਼ਰਧਾਂਜਲੀ ਦੇਣ ਲਈ ਅੱਜ ਆਪਾਂ ਇੱਥੇ ਪਹੁੰਚੇ ਹਾਂ। ਗੁਰਬਾਣੀ ਵਿੱਚ ਲਿਖਿਆ, ਜੋ ਉਪਜਿਆ ਸੋ ਬਿਨਸੈ, ਜੋ ਆਇਆ ਸੋ ਚਲਸੀ, ਸਭ ਕੀ ਆਈ ਵਾਰੀ ਹੈ। ਏਦਾਂ ਦੀਆਂ ਅਨੇਕਾਂ ਹੀ ਆਪਾਂ ਨੂੰ ਤੁਕਾਂ ਮਿਲਦੀਆਂ ਨੇ ਜਿਹੜਾ ਦਰਸਾਉਂਦੀਆਂ ਨੇ ਕਿ ਜ਼ਿੰਦਗੀ ਇੱਕ ਝੂਠ ਹੈ ਤੇ ਮੌਤ ਇੱਕ ਸੱਚ ਹੈ। ਹਰ ਇੱਕ ਇਨਸਾਨ ਜੋ ਇਸ ਸੰਸਾਰ ਤੇ ਆਇਆ, ਉਹਨੇ ਇੱਕ ਨਾ ਇੱਕ ਦਿਨ ਜਾਣਾ ਜ਼ਰੂਰ ਹੈ। ਪਰ ਫਰਕ ਮੈਟਰ ਕੀ ਕਰਦਾ? ਮੈਟਰ ਇਹ ਕਰਦਾ ਵੀ ਉਹ ਇਨਸਾਨ ਇਸ ਸੁਸਾਇਟੀ ਦੇ ਵਿੱਚ ਆਪਦਾ ਜੀਵਨ ਕਿਵੇਂ ਬਤੀਤ ਕਰਕੇ ਗਿਆ। ਇਹਨਾਂ ਦੇ ਸਨ ਇਨ ਲਾਅ, ਇਹਨਾਂ ਦੇ ਜਵਾਈ ਸਾਹਿਬ ਨਾਲ ਸਾਡਾ ਇੱਕ ਚੰਗਾ ਰਿਸ਼ਤਾ ਹੈ ਤੇ ਉਸ ਦੇ ਅਧੀਨ ਸਾਨੂੰ ਵੀ ਅੱਜ ਇੱਥੇ ਸ਼ਰਧਾਂਜਲੀ ਦੇਣ ਦਾ ਮੌਕਾ ਮਿਲਿਆ। ਮੇਰੇ ਨਾਲ ਆਏ ਰਵਿੰਦਰ ਸਿੰਘ ਜੀ ਬੌਬੀ, ਐਕਸ ਸਰਪੰਚ ਪਿੰਡ ਬੱਤੇ ਤੋਂ, ਬਲਵਿੰਦਰ ਸਿੰਘ ਜੀ ਪ੍ਰਧਾਨ, ਐਕਸ ਪ੍ਰਧਾਨ ਪਟਵਾਰੀ ਯੂਨੀਅਨ ਤੇ ਹੁਣ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ। ਸਾਰੇ ਹੀ ਆਪਾਂ ਚੱਲ ਕੇ, ਕਮਲ ਕਿਸ਼ੋਰ ਕਾਲਾ ਜੀ, ਇੱਥੇ ਪਹੁੰਚੇ ਆ ਪਰਿਵਾਰ ਨਾਲ ਦੁੱਖ ਵੰਡਾਉਣ। ਕਿਹਾ ਜਾਂਦਾ ਵੀ ਦੁੱਖ ਵੰਡਾਇਆ ਹੀ ਘਟਦਾ ਤੇ ਜੇ ਬੇਸ਼ੱਕ ਇਨਸਾਨ ਦੀ ਜਾਣ ਦੀ ਉਮਰ ਕੁਛ ਵੀ ਹੋਵੇ, ਜਿਵੇਂ ਕਾਲਾ ਜੀ ਨੇ ਉਹਨਾਂ ਦੇ ਜੀਵਨ ਬਾਰੇ ਵੀ ਦੱਸਿਆ, ਉਹਨਾਂ ਦੇ ਕਾਰਜਾਂ ਬਾਰੇ ਵੀ ਦੱਸਿਆ ਵੀ ਉਹ ਆਪਦੀ ਜ਼ਿੰਮੇਵਾਰੀਆਂ ਸਾਰੀਆਂ ਨਿਭਾ ਕੇ ਗਏ ਨੇ, ਪਰ ਪਰਿਵਾਰ ਲਈ ਵਿਛੋੜਾ ਹਮੇਸ਼ਾ ਹੀ ਦੁਖਦਾਈ ਹੁੰਦਾ। ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ, ਗਰੁੜ ਪੁਰਾਣ ਜੀ ਦਾ ਪਾਠ ਕੀਤਾ ਗਿਆ। ਆਪਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਸੰਗਤ ਦੇ ਰੂਪ ਚ ਅਰਦਾਸ ਕਰੀਏ ਕਿ ਉਸ ਵਿਛੜੀ ਰੂਹ ਨੂੰ ਪਰਮਾਤਮਾ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਚੰਗੀ ਜੂਨੀ ਪਾਵੇ ਤੇ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤਾ ਕੁਛ ਨਹੀਂ ਕਹਿੰਦਾ, ਇੰਨਾ ਹੀ ਕਹਿੰਦੇ ਹੋਏ, ਜਿਵੇਂ ਅਸੀਂ ਸਦਾ ਹੀ ਹਮੇਸ਼ਾ ਤੁਹਾਡੇ ਸਾਰਿਆਂ ਦੇ ਦੁੱਖਾਂ ਸੁੱਖਾਂ ਦੇ ਭਾਈਵਾਲ ਹੈ, ਅੱਗੇ ਲਈ ਵੀ ਇਸ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਾਂਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਰਿਵਾਰ ਦੇ ਕਾਫੀ ਨਜ਼ਦੀਕ ਨੇ। ਸ਼ੇਖਰ ਸਿੰਗਲਾ ਜੀ, ਸੀਨੀਅਰ ਐਡਵੋਕੇਟ, ਪ੍ਰਧਾਨ ਪੰਜਾਬ ਬ੍ਰਾਹਮਣ ਸਭਾ, ਵੀ ਉਹ ਆ ਕੇ ਸ਼ਰਧਾ ਦੇ ਫੁੱਲ ਭੇਟ ਕਰਨ ਤੇ ਆਈ ਹੋਈ ਸੰਗਤ ਦਾ ਪਰਿਵਾਰ ਵੱਲੋਂ ਧੰਨਵਾਦ ਕਰਨ। ਸ਼ੇਖਰ ਸਿੰਗਲਾ ਜੀ।
ਗਰੁੜ ਪੁਰਾਣ ਜੀ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਅਸੀਂ ਅੱਜ ਉਸ ਸ਼ਖਸ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹਾਂ ਜਿਨ੍ਹਾਂ ਨੇ ਆਪਣੇ ਜੀਵਨ 'ਚ ਬਹੁਤ ਹੀ ਇਮਾਨਦਾਰੀ ਨਾਲ ਅਤੇ ਸਾਦੇ ਢੰਗ ਨਾਲ ਜੀਵਨ ਬਤੀਤ ਕੀਤਾ ਅਤੇ ਬੱਚਿਆਂ ਨੂੰ ਸਿੱਖਿਆ ਦਿੱਤੀ। ਉਹਨਾਂ ਨੇ ਕਦੇ ਵੀ ਕਿਸੇ ਕਿਸਮ ਦਾ ਆਪਣਾ ਲਾਲਚ ਨਹੀਂ ਦਿਖਾਇਆ ਜ਼ਿੰਦਗੀ 'ਚ, ਔਰ ਉਸ ਦਾ ਹੀ ਸਦਕਾ ਹੈ ਕਿ ਵੀ ਅੱਜ ਉਹਨਾਂ ਦੀ ਅੰਤਿਮ ਯਾਤਰਾ 'ਚ ਜਾਂ ਸ਼ੋਕ ਜਿਹੜੀ ਆਪਾਂ ਰਸਮ 'ਚ ਆਏ ਹਾਂ, ਉਹਦੇ 'ਚ ਪਰਿਵਾਰ ਦੇ ਨਾਲ ਖੜੇ ਹੋਣ ਲਈ ਸ਼ਹਿਰ ਦਾ ਮੇਰੇ ਖਿਆਲ ਹਰੇਕ ਬੰਦਾ, ਪਤਵੰਤਾ ਸੱਜਣ, ਰਿਸ਼ਤੇਦਾਰ ਸਾਰੇ ਇਕੱਠੇ ਹੈ, ਕਿਉਂਕਿ ਬੰਦੇ ਜਦੋਂ ਅਸੀਂ ਕਿਸੇ ਦੇ ਭੋਗ ਸ਼ਾਮਲ ਹੁੰਦੇ ਹਾਂ, ਉਹਦੇ ਨਾਲ ਕਿਸੇ ਦਾ ਜੀਵਨ ਦੁਬਾਰਾ ਨਹੀਂ ਆ ਜਾਂਦਾ, ਹੋ ਜਾਂਦਾ ਕਿ ਸਾਡੇ ਨਾਲ ਦੂਜਾ ਪਰਿਵਾਰ ਖੜਾ ਹੈ, ਜੇ ਇੱਕ ਸਦੱਸਿਆ ਚਲਿਆ ਗਿਆ ਤਾਂ ਦਸ ਸਾਡੇ ਨਾਲ ਖੜੇ ਹੈ। ਸੋ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੀ ਜਦੋਂ ਵੀ ਤੁਹਾਨੂੰ ਕਦੇ ਵੀ ਕਿਸੇ ਕਿਸਮ ਦੀ ਜ਼ਰੂਰਤ ਹੋਵੇਗੀ, ਅਸੀਂ ਤੁਹਾਡੇ ਨਾਲ ਖੜੇ ਹਾਂ ਹਮੇਸ਼ਾ, ਜਦੋਂ ਤੁਸੀਂ ਬੁਲਾਓਗੇ ਅਸੀਂ ਖੜੇ ਹਾਂ। ਸੋ ਮੈਂ ਆਈ ਹੋਈ ਸੰਗਤ ਦਾ ਪਰਿਵਾਰ ਵੱਲੋਂ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਵੀ ਜਿਨ੍ਹਾਂ ਨੇ ਲੰਗਰ ਨਹੀਂ ਛਕਿਆ ਉਹ ਲੰਗਰ ਪ੍ਰਸ਼ਾਦ ਜ਼ਰੂਰ ਛਕ ਕੇ ਜਾਣ ਅਤੇ ਚਾਹ ਪ੍ਰਸ਼ਾਦ ਲੈ ਕੇ ਜਾਣ। ਧੰਨਵਾਦ।